ਬਰਨਾਲਾ ਵਿਧਾਨ ਸਭਾ ਦੀ ਜ਼ਿਮਨੀ ਚੋਣ ਜਿੱਤਣ ਵਾਲੇ ਕਾਂਗਰਸੀ ਵਿਧਾਇਕ ਕੁਲਦੀਪ ਸਿੰਘ kala dhillon ਨੇ ਅੱਜ ਵਿਧਾਨ ਸਭਾ ਦੇ ਵਿੱਚ ਸਹੁੰ ਚੁੱਕ ਸਮਾਗਮ ਵਿੱਚ ਸ਼ਿਰਕਤ ਨਹੀਂ ਕੀਤੀ ਤੇ ਉਹਨਾਂ ਵਿਧਾਇਕ ਵਜੋਂ ਸਹੁੰ ਵੀ ਨਹੀਂ ਚੁੱਕੀ। ਇਸ ਤੇ ਬੋਲਦੇ ਹੋਇਆਂ ਕੁਲਦੀਪ ਸਿੰਘ kala dhillon ਨੇ ਕਿਹਾ ਹੈ ਕਿ ਉਹਨਾਂ ਨੂੰ ਵਿਧਾਨ ਸਭਾ ਦਫ਼ਤਰ ਜਾਂ ਪਾਰਟੀ ਦੇ ਸੀਐਲਪੀ ਆਗੂ ਦੇ ਦਫ਼ਤਰ ਤੋਂ ਸਹੁੰ ਚੁੱਕ ਸਮਾਗਮ ਦੇ ਲਈ ਕੋਈ ਵੀ ਸੱਦਾ ਨਹੀਂ ਮਿਲਿਆ ਤੇ ਇਸੇ ਦੇ ਚੱਲਦੇ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ ਨਹੀਂ ਪਹੁੰਚੇ। ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਵਿਰੋਧੀ ਧਿਰ ਦੇ ਆਗੂ partap singh bajwa ਦੇ ਦਫ਼ਤਰ ਤੋਂ ਮਿਲੇ ਸੁਨੇਹੇ ਦੇ ਮੁਤਾਬਿਕ ਚਾਰ ਦਸੰਬਰ ਨੂੰ ਉਹ ਸਵੇਰੇ ਗਿਆਰਾਂ ਵਜੇ ਵਿਧਾਇਕ ਵਜੋਂ ਸਹੁੰ ਚੁੱਕਣਗੇ।
ਦੇਖੋ, ਮੈਨੂੰ ਅੱਜ ਦੇ ਮ, ਜਿਹੜਾ ਫੰਕਸ਼ਨ ਦਾ ਮੈਂ ਅਖਬਾਰਾਂ ਰਾਹੀਂ ਤਾਂ ਪੜ੍ਹਿਆ ਸੀ, ਪਰ ਮੈਨੂੰ ਕੋਈ ਅਫੀਸ਼ੀਅਲੀ ਮੈਸੇਜ ਨਹੀਂ ਲੱਗਿਆ, ਨਾ ਵਿਧਾਨ ਸਭਾ ਬਣੀ ਹੋ, ਨਾ ਹੀ ਕੋਈ ਸਾਡੇ ਜਿਹੜਾ ਸੀਐਲਪੀ ਦੇ ਦਫ਼ਤਰ ਬਣੀ ਹੋ। ਮੈਨੂੰ ਜਿਹੜਾ ਮੈਸੇਜ ਹੈ ਮੇਰੇ ਸੀਐਲਪੀ ਦੇ ਦਫ਼ਤਰ ਦਾ, ਉਹ ਚਾਰ ਤਰੀਕ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਮੈਨੂੰ, ਤੇ ਚਾਰ ਤਰੀਕ ਨੂੰ ਸਾਢੇ ਗਿਆਰਾਂ ਵਜੇ ਮੈਂ ਜਾ ਕੇ ਸਹੁੰ ਚੁੱਕੂੰਗਾ। ਨਹੀਂ, ਮੈਨੂੰ ਦੇਖੋ ਅਫੀਸ਼ੀਅਲ ਕੋਈ ਤੁਹਾਨੂੰ ਦੱਸਿਆ ਵੀ ਵਿਧਾਨ ਸਭਾ ਬਣੀ ਨਾ ਤਾਂ ਕੋਈ ਮੈਸੇਜ ਸੀ, ਨਾ ਹੀ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ partap singh bajwa ਉਹਨਾਂ ਬਣੀ, ਉਹਨਾਂ ਦੇ ਦਫ਼ਤਰ ਬਣੀ ਮੈਨੂੰ ਕੋਈ ਮੈਸੇਜ ਸੀ ਅੱਜ ਦੀ ਡੇਟ ਦਾ। ਮੇਰੇ ਕੋਲੇ ਜੋ ਮੈਸੇਜ ਹੈ ਮੇਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਦੇ ਦਫ਼ਤਰ ਤੋਂ, ਉਹ ਮੈਸੇਜ ਚਾਰ ਤਰੀਕ ਦਾ ਹੈ, ਸਾਢੇ ਗਿਆਰਾਂ ਵਜੇ ਦਾ ਟਾਈਮ ਦਾ, ਤੇ ਉਸ ਸਮੇਂ ਅਸੀਂ ਮੈਂ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚ ਰਿਹਾ।
ਇਸ ਦੇ ਨਾਲ ਹੀ ਉਹਨਾਂ ਬਰਨਾਲਾ ਦੇ ਲੋਕਾਂ ਦਾ ਧੰਨਵਾਦ ਕਰਦੇ ਹੋਇਆਂ ਕਿਹਾ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਵਿਧਾਨ ਸਭਾ ਦੇ ਵਿੱਚ ਉਠਾਇਆ ਜਾਵੇਗਾ ਤੇ ਇਸ ਦੇ ਲਈ ਬਕਾਇਦਾ ਰੋਡ ਮੈਪ ਬਣਾ ਕੇ ਸਮੱਸਿਆਵਾਂ ਦਾ ਹੱਲ ਕਰਨ ਦਾ ਯਤਨ ਕੀਤਾ ਜਾਏਗਾ। ਤੇ ਨਾਲ ਹੀ ਉਹਨਾਂ ਕਿਹਾ ਕਿ ਬਰਨਾਲਾ ਦੇ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਉਹ ਮੁੱਖ ਮੰਤਰੀ ਜਾਂ ਸੰਬੰਧਿਤ ਮਹਿਕਮੇ ਦੇ ਮੰਤਰੀ ਨੂੰ ਮਿਲਣ ਤੋਂ ਵੀ ਗੁਰੇਜ਼ ਨਹੀਂ ਕਰਨਗੇ।
ਸਭ ਤੋਂ ਪਹਿਲਾਂ ਤਾਂ ਇੱਥੋਂ ਦੇ ਲੋਕਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮਾਣ ਬਖਸ਼ਿਆ, ਇਹ ਵਡਿਆਈ ਬਖਸ਼ੀ। ਅ, ਉਹਨਾਂ ਦਾ ਧੰਨਵਾਦ ਦੇ ਨਾਲ ਨਾਲ ਹੀ ਜਿਹੜੀਆਂ ਉੱਥੋਂ ਦੀਆਂ ਸਮੱਸਿਆਵਾਂ ਹੋਣਗੀਆਂ, ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਅਸੀਂ ਉਹਨੂੰ ਵੀ ਨਾਲ ਸਟੱਡੀ ਕਰਾਂਗੇ, ਅ, ਸੁਣਾਂਗੇ ਵੀ ਕੀ ਕੀ ਸਮੱਸਿਆਵਾਂ ਨੇ, ਫਿਰ ਪੂਰਾ ਉਹਦਾ ਰੋਡ ਮੈਪ ਬਣਾਵਾਂਗੇ ਅਸੀਂ ਉਹਨੂੰ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ, ਕਿਉਂਕਿ ਅਸੀਂ ਸਰਕਾਰ ਹੈ ਨਹੀਂ, ਵਿਰੋਧੀ ਧਿਰ ਦੇ ਵਿੱਚ, ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਵਿਧਾਨ ਸਭਾ 'ਚ ਉਠਾਉਣਾ। ਤਾਂ ਜਾਂ ਜੇ ਇਹਨਾਂ ਇੱਥੋਂ ਦੇ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ ਦੇ ਲਈ ਮੈਨੂੰ ਕਿਸੇ ਵੀ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਕੋਈ ਸੰਬੰਧਿਤ ਮਹਿਕਮੇ ਦਾ ਮੰਤਰੀ ਹੋਵੇ, ਉਹਨਾਂ ਨੂੰ ਮਿਲਣਾ ਪਿਆ, ਉਹ ਵੀ ਮੈਂ ਕੋਈ ਮਿਲਣ ਤੋਂ ਗੁਰੇਜ਼ ਨਹੀਂ ਕਰੂੰਗਾ, ਚਾਹੇ ਅ, ਉਹ ਉਹ ਇੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਵਾਸਤੇ। ਅਤੇ ਜੇ ਉਹ ਇਹ ਫਿਰ ਵੀ ਮੇਰੀ ਗੱਲ ਨਹੀਂ ਸੁਣੀ ਜਾਂਦੀ ਜਾਂ ਉਹ ਹੱਲ ਨਹੀਂ ਹੁੰਦਾ, ਤਾਂ ਅਸੀਂ ਮੈਂ ਉਹ ਮੁੱਦਾ ਵਿਧਾਨ ਸਭਾ 'ਚ ਉਠਾਉਣ ਦੇ ਨਾਲ ਨਾਲ ਜੇ ਮੈਨੂੰ ਅ, ਇਹ ਲੜਾਈ ਸੜਕਾਂ 'ਤੇ ਆ ਕੇ ਵੀ ਲੜਨੀ ਪਈ ਲੋਕਾਂ ਦੀ, ਤਾਂ ਮੈਂ ਉਹ ਲੜਾਈ ਲੜੂੰਗਾ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।